ਪੰਜਾਬੀ ਸੰਗੀਤ ਜਗਤ ਦਾ ਇੱਕ ਹੋਰ ਚਮਕਦਾ ਤਾਰਾ ਅੱਜ ਸਾਡੇ ਵਿੱਚ ਨਹੀਂ ਰਿਹਾ। ਜੀ ਹਾਂ, ਗਾਇਕ ਹਰਮਨ ਸਿੱਧੂ, ਜਿਨ੍ਹਾਂ ਨੇ ਆਪਣੀ ਮਿੱਠੀ ਆਵਾਜ਼ ਨਾਲ ਲੱਖਾਂ ਦੇ ਦਿਲ ਨੂੰ ਜਿੱਤ ਲਿਆ, ਉਹ ਹੁਣ ਸਾਡੇ ਲਈ ਰੁਖਸਤ ਹੋ ਗਏ। ਪਰ ਉਹਨਾਂ ਦੀ ਆਵਾਜ਼, ਉਹਨਾਂ ਦਾ ਸਫ਼ਰ ਤੇ ਉਹਨਾਂ ਦੀ ਕਲਾ ਹਮੇਸ਼ਾ ਸਾਡੀ ਯਾਦਾਂ ਵਿੱਚ ਜਿਉਂਦੀ ਰਹਿਣਗੀ। ਆਓ ਤੁਹਾਨੂੰ ਦੱਸਦੇ ਹਾਂ ਹਰਮਨ ਸਿੱਧੂ ਦੇ ਜੀਵਨ ਦੀ ਕਹਾਣੀ।
ਹਰਮਨ ਸਿੱਧੂ ਪੰਜਾਬ ਦੀ ਮਿੱਟੀ ਵਿੱਚੋਂ ਬਣਿਆ ਹੋਇਆ ਇੱਕ ਸਾਦਾ ਨਿਰਮਲ ਦਿਲ ਦਾ ਇਨਸਾਨ। ਜ਼ਿਲ੍ਹਾ ਮਾਨਸਾ ਦੇ ਪਿੰਡ ਖਿਆਲਾ ਵਿੱਚ ਜਨਮੇ ਹਰਮਨ ਬਚਪਨ ਤੋਂ ਹੀ ਗਾਇਕੀ ਦਾ ਸ਼ੌਕ ਰੱਖਦੇ ਸਨ। ਘਰ ਸਾਦਾ, ਹਾਲਾਤ ਵੀ ਆਮ, ਪਰ ਮਨ ਵਿੱਚ ਇੱਕ ਵੱਡਾ ਸੁਪਨਾ, ਆਵਾਜ਼ ਰਾਹੀਂ ਲੋਕਾਂ ਦੇ ਦਿਲਾਂ ਤੱਕ ਪਹੁੰਚਣਾ। ਹਰਮਨ ਦੀ ਜ਼ਿੰਦਗੀ ਦੀ ਸ਼ੁਰੂਆਤ ਆਸਾਨ ਨਹੀਂ ਸੀ। ਨਾ ਵੱਡੇ ਸਾਧਨ, ਨਾ ਪਹਿਚਾਣ ਵਾਲਾ ਕੋਈ, ਬਸ ਆਪਣਾ ਹੌਸਲਾ ਤੇ ਲਗਾਤਾਰ ਮਿਹਨਤ। ਕਾਲਜ ਦੇ ਸਮੇਂ 'ਚ ਛੋਟੇ ਸਮਾਗਮਾਂ ਵਿੱਚ ਗਾਣਾ ਗਾ ਕੇ ਉਹਨਾਂ ਨੇ ਆਪਣੀ ਕਲਾ ਨੂੰ ਸੰਵਾਰਨਾ ਸ਼ੁਰੂ ਕੀਤਾ। ਦਿਨ ਵਿੱਚ ਛੋਟੇ-ਮੋਟੇ ਕੰਮ, ਰਾਤ ਨੂੰ ਧਾਰਮਿਕ ਸਮਾਗਮ ਜਾਂ ਮੰਜੀਆਂ 'ਤੇ ਗਾਣਾ, ਇਹ ਤਰ੍ਹਾਂ ਉਹਨਾਂ ਨੇ ਆਪਣੀ ਸਫ਼ਰ ਦਾ ਕਦਮ-ਕਦਮ ਬਣਾਇਆ। ਮੁਸ਼ਕਿਲਾਂ ਬਹੁਤ ਆਈਆਂ, ਪਰ ਹਰਮਨ ਨੇ ਕਦੇ ਹਾਰ ਨਹੀਂ ਮੰਨੀ। ਹਰਮਨ ਸਿੱਧੂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਸੀ ਮਿਸ ਪੂਜਾ ਨਾਲ ਗਾਇਆ ਗੀਤ ਕਾਗਜ਼ ਜਿਹਾ ਪਿਆਰ। ਇਹ ਗੀਤ ਸੁਣਨ ਵਾਲਿਆਂ ਦੇ ਦਿਲਾਂ ਵਿੱਚ ਵਸ ਗਿਆ ਤੇ ਹਰਮਨ ਨੂੰ ਵੱਖਰੀ ਪਹਿਚਾਣ ਮਿਲ ਗਈ। ਉਹਨਾਂ ਦੀ ਸਾਫ਼ ਤੇ ਮਿੱਠੀ ਆਵਾਜ਼ ਨੇ ਸੁਣਨ ਵਾਲਿਆਂ ਨੂੰ ਆਪਣਾ ਬਣਾ ਦਿੱਤਾ। ਇਸ ਤੋਂ ਬਾਅਦ ਹਰਮਨ ਸਿੱਧੂ ਨੇ ਕਈ ਸੁਰੀਲੇ ਤੇ ਦਿਲ ਛੂਹ ਲੈਣ ਵਾਲੇ ਗੀਤ ਗਾਏ। ਦੁਖੀ ਗੀਤ ਹੋਣ ਜਾਂ ਪਿਆਰ ਦੇ ਬੋਲ, ਹਰਮਨ ਦੀ ਆਵਾਜ਼ ਹਮੇਸ਼ਾ ਖਰੀ, ਸਾਫ਼ ਤੇ ਭਾਵਨਾਪੂਰਨ ਰਹੀ। ਉਹਨਾਂ ਨੂੰ ਜਾਣਨ ਵਾਲੇ ਕਹਿੰਦੇ ਨੇ ਕਿ ਹਰਮਨ ਸਿਰਫ਼ ਵਧੀਆ ਗਾਇਕ ਨਹੀਂ, ਬਲਕਿ ਬਹੁਤ ਨਿਰਮਲ, ਹਲਕਾ ਸੁਭਾਅ ਦਾ, ਹਰ ਕਿਸੇ ਨੂੰ ਇੱਜ਼ਤ ਦੇਣ ਵਾਲਾ ਬੰਦਾ ਸੀ। ਹਰਮਨ ਸਿੱਧੂ ਆਪਣੇ ਪਰਿਵਾਰ ਨਾਲ ਬਹੁਤ ਜੁੜੇ ਹੋਏ ਸਨ। ਪਿੰਡ ਦੀ ਮਿੱਟੀ, ਆਪਣੇ ਲੋਕ, ਆਪਣਾ ਮਾਹੌਲ, ਇਹ ਸਭ ਉਹਨਾਂ ਲਈ ਸਭ ਤੋਂ ਵੱਡੀ ਦੌਲਤ ਸੀ। ਸ਼ੋਹਰਤ ਮਿਲਣ ਤੋਂ ਬਾਅਦ ਵੀ ਉਹਨਾਂ ਨੇ ਕਦੇ ਘਮੰਡ ਨਹੀਂ ਕੀਤਾ। ਸਫਲਤਾ ਦੇ ਬਾਵਜੂਦ ਉਹ ਹਮੇਸ਼ਾ ਸਾਦਾ ਜੀਵਨ ਜਿਉਂਦੇ ਰਹੇ। ਹਰਮਨ ਨੂੰ ਲੋਕਾਂ ਨੇ ਸਿਰਫ਼ ਗਾਇਕੀ ਲਈ ਨਹੀਂ, ਉਹਨਾਂ ਦੀ ਸਾਦਗੀ, ਮੁਸਕਾਨ ਤੇ ਸਾਫ਼ ਦਿਲ ਲਈ ਵੀ ਪਿਆਰ ਦਿੱਤਾ। ਸ਼ੋਅ ਮੁੱਕੇ ਤੋਂ ਬਾਅਦ ਹਰਮਨ ਹਰ ਫੈਨ ਨਾਲ ਮਿਲਦੇ, ਤਸਵੀਰਾਂ ਖਿਚਵਾਉਂਦੇ। ਇਹ ਸਧਾਰਨ ਜਿਹਾ ਸੁਭਾਅ ਹੀ ਉਹਨਾਂ ਨੂੰ ਲੋਕਾਂ ਦੇ ਦਿਲਾਂ ਦੇ ਕਰੀਬ ਲੈ ਜਾਂਦਾ ਸੀ। ਪਰ ਬੀਤੀ ਰਾਤ ਕਿਸਮਤ ਨੇ ਬਹੁਤ ਵੱਡਾ ਵਾਰ ਕਰ ਦਿੱਤਾ। ਮਾਨਸਾ ਤੋਂ ਆਪਣੇ ਪਿੰਡ ਖਿਆਲਾ ਵਾਪਿਸ ਆਉਂਦੇ ਹੋਏ ਹਰਮਨ ਦੀ ਕਾਰ ਇੱਕ ਟਰੱਕ ਨਾਲ ਭਿਅੰਕਰ ਟੱਕਰ ਹੋ ਗਈ। ਟੱਕਰ ਇੰਨੀ ਤੇਜ਼ ਕਿ ਮੌਕੇ ਤੇ ਹੀ ਉਹਨਾਂ ਦੀ ਜਾਨ ਚਲੀ ਗਈ। ਇਸ ਖਬਰ ਨੇ ਸੰਗੀਤ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰਮਨ ਸਿੱਧੂ ਹੁਣ ਇਸ ਦੁਨੀਆ 'ਚ ਨਹੀਂ, ਪਰ ਉਹਨਾਂ ਦੀ ਆਵਾਜ਼, ਉਹਨਾਂ ਦੀ ਕਲਾ, ਪਿਆਰ, ਉਹਨਾਂ ਦੀ ਸਾਫ਼ ਦਿਲੀ ਹਮੇਸ਼ਾ ਸਾਡੇ ਦਿਲਾਂ ਵਿੱਚ ਰਹਿਣਗੀ। ਲੋਕ ਕਹਿ ਰਹੇ ਨੇ, ਹਰਮਨ ਸਿੱਧੂ ਗਿਆ ਨਹੀਂ, ਸਿਰਫ ਰੱਬ ਦੀ ਮਹਿਫਿਲ ਵਿੱਚ ਗਾਉਣ ਵਾਲਾ ਚਲਾ ਗਿਆ।
ਹਰਮਨ ਸਿੱਧੂ ਦੀ ਛੋਟੀ ਪਰ ਸੁਨਹਿਰੀ ਯਾਤਰਾ ਪੰਜਾਬੀ ਸੰਗੀਤ ਲਈ ਇੱਕ ਕੀਮਤੀ ਵਿਰਾਸਤ ਛੱਡ ਗਈ ਹੈ। ਉਹਨਾਂ ਦੀ ਯਾਦ, ਉਹਨਾਂ ਦੇ ਗੀਤ ਸਦਾ ਸਾਨੂੰ ਉਹਨਾਂ ਦੇ ਹੋਣ ਦਾ ਅਹਿਸਾਸ ਦਿਲਾਉਂਦੀਆਂ ਨੇ।